ਪੂਰੀ ਦੁਨੀਆ ਦੇ ਸਿੱਖਾਂ ਦੀਆਂ ਨਜ਼ਰਾਂ ਇੱਥੇ ਲੱਗੀਆਂ ਹੋਈਆਂ ਸੀ ਔਰ ਸਾਡੇ ਜਿਹੜੇ ਸਿੱਖਾਂ ਦੇ ਦੁਸ਼ਮਣ ਹੈ ਦੁਸ਼ਮਣ ਜਮਾਤਾਂ ਦੀਆਂ ਵੀ ਨਿਗਾ ਲੱਗੀਆਂ ਹੋਈਆਂ ਦੁਸ਼ਮਣਾਂ ਦੇ ਮਨਸੂਬੇ ਜਿਹੜੇ ਆ ਉਹ ਕਾਮਯਾਬ ਨਹੀਂ ਹੋਏ ਸਿੱਖਾਂ ਦੇ ਵਿੱਚ ਇੱਕ ਬਹੁਤ ਵੱਡਾ ਦੁਨੀਆ ਭਰ ਦੇ ਵਿੱਚ ਇੱਕ ਸੰਦੇਸ਼ ਗਿਆ ਕਿ ਸਿੱਖਾਂ ਨੇ ਪਹਿਲੀ ਵਾਰ ਜੂਨ 83 ਦੇ ਸ਼ਹੀਦਾਂ ਦੀ ਯਾਦ ਬੜੀ ਪਹਿ ਭਾਵਨਾ ਦੇ ਵਿੱਚ ਮਨਾਈ ਹੈ ਕਸ਼ਰੀ ਕਾਲ ਤੱਕ ਸਾਫ ਤੇ ਇੱਕ ਵੱਡਾ ਟਕਰਾਹ ਹੋਣ ਤੋਂ ਅੱਜ ਟਲ ਗਿਆ ਕਿਉਂਕਿ ਜੱਜਦਾ ਸਾਹਿਬ ਨੇ ਜਿਹੜਾ ਅਰਦਾਸ ਕੀਤੀ ਪਰ ਉਹਨਾਂ ਨੇ ਸਨਮਾਨ ਨਹੀਂ ਕੀਤਾ ਓਦੇ ਨਾਲ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਨਮ ਸਿੰਘ ਖਾਲਸਾ ਜਿਨ੍ਹਾਂ ਨਾਲ ਗੱਲਬਾਤ ਕਰਦੇ ਆਂ ਬਾਬਾ ਜੀ ਕਿਵੇਂ ਦੇਖਦੇ ਹੋ ਪਹਿਲਾਂ ਦਾ ਟਕਰਾਹ ਜਿਹੜਾ ਸੀ ਉਹ ਟਲ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜਦੋਂ ਦਾ ਜੂਨ 84 ਦੇ ਸ਼ਹੀਦਾਂ ਦੀ ਯਾਦ ਅਸੀਂ ਜੂਨ 84 ਤੋਂ ਬਾਅਦ ਮਨਾਉਣ ਲੱਗੇ ਆਂ 41ਵੀਂ ਸ਼ਹੀਦੀ ਵਰੇਗੰਢ ਕਹਿ ਲਓ ਸ਼ਹੀਦੀ ਸਮਾਗਮ ਕਹਿ ਲਓ ਮੇਰਾ ਖਿਆਲ ਹੈ 40 ਸਾਲਾਂ ਦੇ ਵਿੱਚ ਪਹਿਲੀ ਵਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨੀ ਸ਼ਾਂਤੀ ਨਾਲ ਇੰਨੀ ਏਕਤਾ ਦੇ ਨਾਲ ਇੰਨੇ ਪ੍ਰੇਮ ਦੇ ਨਾਲ ਔਰ ਸ਼ਰਧਾ ਵਿੱਚ ਭਿੱਜ ਕੇ ਵਾਰਾਗ ਦੇ ਵਿੱਚ ਭਿੱਜ ਕੇ 20ਵੀਂ ਸਦੀ ਦੇ ਮਹਾਨ ਜਰਨੈਲ ਦਮਦਮੀ ਟਕਸ਼ਾਲ ਦੇ 14ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਪਿੰਨਰਾਂ ਵਾਲੇ ਸ਼ਹੀਦ ਭਾਈ ਮਰੀਕ ਸਿੰਘ ਦੀ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਸ਼ਹੀਦ ਜਰਨੈਲ ਸਰਦਾਰ ਸੁਬੇਕ ਸਿੰਘ ਜੀ ਸ਼ਹੀਦ ਬਾਬਾ 18 ਸਿੰਘ ਦੀ ਉਨਾ ਸਮੇਤ ਜਿੰਨੇ ਵੀ ਸਿੰਘ ਸਿੰਘਣੀਆਂ ਪਟੰਗੀ ਬੱਚੇ ਸ਼ਹੀਦ ਹੋਏ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਤੀਸਰੇ ਖੱਲੂਕਾਰੇ ਦੀ ਸ਼ਹੀਦੀ ਬਰੇ ਗੰਢ ਬੜੇ ਅਦਬ ਦੇ ਨਾਲ ਸਤਕਾਰ ਨਾਲ ਮਨਾਈ ਗਈ ਸੰਤ ਭਾਬਾ ਜਰਨੈਲ ਸਿੰਘ ਦੀ ਖਾਲਸਾ ਜੀ ਦੇ ਵੀ ਇਹੀ ਸੰਦੇਸ਼ ਸੀ ਕਿ ਸਾਡੇ ਗੁਰਧਾਮਾਂ ਦਾ ਅਦਬ ਰਹਿਣਾ ਚਾਹੀਦਾ ਉੱਥੇ ਸਨਮਾਨ ਰਹਿਣਾ ਚਾਹੀਦਾ ਔਰ ਉੱਥੇ ਕਦੇ ਵੀ ਕੋਈ ਐਸੀ ਗੱਲ ਨਾ ਹੋਵੇ ਜਿਹਦੇ ਨਾਲ ਕੌਮ ਦੇ ਵਿੱਚ ਆਪਸੀ ਟਕਰਾਅ ਬਣੇ ਔਰ ਉਹਨਾਂ ਦਾ ਇਹ ਹਮੇਸ਼ਾ ਵਾਸਤੇ ਸੰਗਤਾਂ ਦੇ ਵਿੱਚ ਐਲਾਨੀਆਂ ਤੌਰ ਦੇ ਉੱਤੇ ਸੰਗਤਾਂ ਨੂੰ ਇਹ ਬੇਨਤੀਆਂ ਇਹ ਐਲਾਨ ਕਰਦੇ ਰਹੇ ਆ ਟਕਰਾਅ ਬਣਿਆ ਹੋਇਆ ਸੀ ਗੁਰੂ ਸਾਹਿਬ ਤੁਹਾਨੂੰ ਗੁਰੂ ਹਰਗੋਬਿੰਦ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਕਲਾ ਵਰਤੀ ਹੈ ਸ਼ਹੀਦਾਂ ਨੇ ਆਪ ਸਹਾਈ ਹੋ ਕੇ ਇਹ ਟਕਰਾਅ ਟਾਲਿਆ ਪੰਥ ਵਿੱਚ ਇੱਕ ਜੁਟਤਾ ਨਜ਼ਰ ਆਈ ਹੈ ਕਿਉਂਕਿ ਵੱਡੀ ਪੱਧਰ ਤੇ ਪੰਥ ਇਸੇ ਗੱਲ ਦਾ ਹੀ ਐਲਾਨ ਕਰ ਰਿਹਾ ਸੀ ਕਿ ਇਸ ਦਿਨ ਅਰਦਾਸ ਹੋਏ ਸ਼੍ਰੀ ਮੁਖਵਾਕ ਹੋਏ ਕੀਰਤਨ ਹੋਏ ਔਰ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਨੂੰ ਸ਼ਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਸਰੋਪਾਉ ਦੇ ਨਾਲ ਸਨਮਾਨਿਤ ਕਰਨ ਇਸ ਲਈ ਬਹੁਤ ਵੱਡਾ ਸਤਿਗੁਰੂ ਮਹਾਰਾਜ ਦੀ ਕਿਰਪਾ ਇਸੇਰਾ ਸਾਰੀ ਸੰਗਤ ਨੂੰ ਹੈ ਔਰ ਧੰਨਵਾਦ ਹੈ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਨੇ ਬੜੀ ਦੂਰ ਅੰਦੇਸ਼ੀ ਨਾਲ ਬਣੀ ਬਾਈ ਤੁਸੀਂ ਕਿਵੇਂ ਦੇ ਦੋ ਜੀ ਮੈਂ ਧੰਨਵਾਦ ਕਰਨਾ ਚਾਹੁੰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧੰਮੀ ਦਾ ਜਿਨ੍ਹਾਂ ਨੇ ਬੜੀ ਸ਼ੈਨਸੀਲਤਾ ਦੇ ਨਾਲ ਬੜੀ ਦੂਰਅੰਦੇਸ਼ੀ ਦੇ ਨਾਲ ਸਾਰੇ ਪੰਥ ਨੂੰ ਇੱਕਜੁੱਟ ਰੱਖਣ ਲਈ ਅੱਜ ਦੇ ਪ੍ਰੋਗਰਾਮ ਨੂੰ ਸਫਲ ਬਣਾਉਣ ਵਾਸਤੇ ਬਹੁਤ ਵੱਡੀ ਉਹਨਾਂ ਨੇ ਰਾਤ ਦਿਨ ਕਰਕੇ ਭੂਮਿਕਾ ਨਿਭਾਈ ਹੈ ਜਿੱਥੇ ਗੜਗੱਜ ਹੋਣਾ ਉਹਨਾਂ ਨੂੰ ਕਿਵੇਂ ਦੇਖਦੇ ਉਹਨਾਂ ਨੇ ਸਮਝਦਾਰੀ ਦਿਖਾਈ ਹੈ ਕਿ ਅਦਾਸ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਸਨਮਾਨ ਨਹੀਂ ਕੀਤਾ ਦੇਖੋ ਮੇਰੀ ਇੱਕੋ ਬੇਨਤੀ ਹੈ ਕੁਰਬਾਨ ਦੇ ਸ਼੍ਰੋਮਣੀ ਕਮੇਟੀ ਦਾ ਇੰਤਜ਼ਾਮ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਗਏ ਆ ਇਸ ਕਰਕੇ ਮੈਂ ਸਮੁੱਚੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਇਸ ਬਾਰੇ ਕੋਈ ਸ਼ਬਦ ਮੈਂ ਆਪਣੇ ਕੋਲੋਂ ਕਿਉਂਕਿ ਅੱਜ ਬੜੀ ਸ਼ਾਂਤੀ ਨਾਲ ਸਿੱਖ ਪੂਰੀ ਦੁਨੀਆ ਦੇ ਸਿੱਖਾਂ ਦੀਆਂ ਨਜ਼ਰਾਂ ਇੱਥੇ ਲੱਗੀਆਂ ਹੋਈਆਂ ਸੀ ਔਰ ਸਾਡੇ ਜਿਹੜੇ ਸਿੱਖਾਂ ਦੇ ਦੁਸ਼ਮਣ ਹੈ ਦੁਸ਼ਮਣ ਜਮਾਤਾਂ ਦੀਆਂ ਵੀ ਨਿਗਾਹ ਲੱਗੀਆਂ ਹੋਈਆਂ ਸੀ ਇਸ ਕਰਕੇ ਦੁਸ਼ਮਣਾਂ ਦੇ ਮਨਸੂਬੇ ਜਿਹੜੇ ਆ ਉਹ ਕਾਮਯਾਬ ਨਹੀਂ ਹੋਏ ਸਿੱਖਾਂ ਦੇ ਵਿੱਚ ਇੱਕ ਬਹੁਤ ਵੱਡਾ ਦੁਨੀਆ ਭਰ ਦੇ ਵਿੱਚ ਇੱਕ ਸੰਦੇਸ਼ ਗਿਆ ਕਿ ਸਿੱਖਾਂ ਨੇ ਪਹਿਲੀ ਵਾਰ ਜੂਨ 84 ਦੇ ਸ਼ਹੀਦਾਂ ਦੀ ਯਾਦ ਬੜੀ ਭੈ ਭਾਵਨਾ ਦੇ ਵਿੱਚ ਮਨਾਈ ਆ ਇਸ ਤੋਂ ਵੱਡੀ ਮੈਂ ਇਸ ਸਮੇਂ ਸਮਝਦਾ ਕੋਈ ਵੱਡੀ ਕਿਰਪਾ ਹੋਰ ਕੋਈ ਨਹੀਂ ਸਾਹਿਬ ਜੀ ਤੁਹਾਡੀ ਗੱਲ ਵੀ ਮੰਨੀ ਗਈ ਹੈ ਇਹ ਵੀ ਦੇਖਦੇ ਹਾਂ ਕਿਉਂਕਿ ਟਕਸਾਲ ਮੁਖੀਓ ਤੁਸੀਂ ਔਰ ਲਗਾਤਾਰ ਤੁਹਾਡੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਸੰਪਰਦਾਵਾਂ ਨੂੰ ਜਿਹੜੇ ਪੰਥ ਪ੍ਰਵਾਨਤ ਨਹੀਂ ਨੇ ਜਥੇਦਾਰ ਉਹ ਸਨਮਾਨ ਨਾ ਕਰਨ ਸਾਰੀਆਂ ਸੰਪਰਦਾਵਾਂ ਦੀ ਵੀ ਮੰਨੀ ਗਈ ਤੁਹਾਡੀ ਵੀ ਮੰਨੀ ਗਈ ਹੈ ਨਹੀਂ ਦੇਖੋ ਮੈਂ ਇਹਦੇ ਵਿੱਚ ਜੇ ਕੋਈ ਮੈਂ ਇਹੋ ਜਿਹੇ ਦਾਅਵੇ ਕਰਾਂ ਇਹ ਬੜੀ ਵੱਡੀ ਈਗੋ ਹੋਏਗੀ ਗੁਰੂ ਘਰ ਦੇ ਵਿੱਚ ਈਗੋ ਪ੍ਰਵਾਨ ਨਹੀਂ ਹੈ ਗੁਰੂ ਘਰ ਦੇ ਵਿੱਚ ਉਹੀ ਸਿੱਖ ਪ੍ਰਵਾਨ ਹੈ ਜਿਹੜਾ ਸੰਗਤ ਦੀ ਚਰਨ ਧੂੜ ਬਣ ਕੇ ਰਹਿੰਦਾ ਮੈਂ ਸਾਰਿਆਂ ਦੀ ਚਰਨ ਧੂੜ ਤੋਂ ਵੀ ਨੀਵਾਂ ਇਸ ਕਰਕੇ ਮੈਂ ਅਪੀਲ ਕੀਤੀ ਸੀ ਮੈਂ ਇਹ ਸਮਝਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਦੇ ਜਥੇਦਾਰ ਦੀ ਸਿੰਘ ਸਹਿਬਾਨਾਂ ਦੀ ਨਿਯੁਕਤੀ ਸਮੂੱਚੀਆਂ ਸਿੱਖ ਸੰਪਰਦਾਵਾਂ ਨੂੰ ਨਿਹੰਗ ਸਿੰਘ ਜਥੇਬੰਦੀਆਂ ਨੂੰ ਸਿੱਖ ਜਥੇਬੰਦੀਆਂ ਨੂੰ ਸਿੰਘ ਸੁਭਾਵਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਕੀਤੀ ਜਾਏ ਤਾਂ ਕਿ ਸਾਰੀ ਕੌਮ ਇੱਕ ਡਟ ਹੋ ਕੇ ਆਪਣੇ ਜਥੇਦਾਰਾਂ ਦੀ ਅਗਵਾਈ ਵਿੱਚ ਕੌਮ ਦੀ ਚੜ੍ਹਦੀ ਕਲਾ ਦੇ ਕਾਰਜ ਕਰਨ। ਬਾਬਾ ਜੀ ਤੁਹਾਡੀ ਫਤਿਹ ਸਾਂਝੀ ਹੋਈ ਜਿਸ ਦਾ ਗੁਰਗੱਜ ਹੋਣਾ ਨਾਲ? ਨਹੀਂ ਮੇਰੀ ਕਿਸੇ ਨਾਲ ਫਤਿਹ ਦੀ ਸਾਂਝ ਨਹੀਂ। ਇੱਕ ਉਹ ਥਾਂ ਤੇ ਉਸੇ ਖੜੀ ਸੀ ਇਕੱਠੇ ਖੜੀ ਜਦੋਂ ਅਰਦਾਸ ਹੋ ਰਹੀ ਸਾਰੇ। ਨਹੀਂ ਮੈਂ ਸਤਿਗੁਰੂ ਮਹਾਰਾਜ ਦੀ ਗੋਲਖ ਦੇ ਕੋਲੇ ਪਿੱਛੇ ਬੈਠਾ ਸੀ ਤੇ ਮੈਂ ਕੀਰਤਨ ਸੁਣ ਰਿਹਾ ਸੀ ਸਮੁੱਚੇ ਰੂਪ ਦੇ ਵਿੱਚ ਮੈਂ ਸੰਗਤ ਨੂੰ ਖੱਤੀ ਬੁਲਾਈ ਆ ਇਸ ਕਰਕੇ ਕੋਈ ਇਹੋ ਜੀ ਗੱਲ ਜਿਹੜੀ ਹੈਗੀ ਆ ਟਾਸਕ ਫੋਰਸ ਨਾਲ ਬਹੁਤ ਮਾਹੌਲ ਇਸ ਤਰ੍ਹਾਂ ਦਾ ਤੁਸੀਂ ਦੇਖਿਆ ਹੋਊਗਾ ਬਣਾਇਆ ਗਿਆ ਸਾਰੇ ਕਾਲੀਆਂ ਪੱਗਾ ਬਣ ਕੇ ਟਾਸਕ ਫੋਰਸ ਸਾਰੀ ਆਸ-ਪਾਸ ਕਾਲ ਤਖਤ ਸਾਹ ਦੇ ਖੜੀ ਸੀ ਦੇਖੋ ਇੱਕ ਗੱਲ ਹੈ ਵੀ ਸ਼ਰੋਣੀ ਕਮੇਟੀ ਵੱਲੋਂ ਟਾਸਕ ਫੋਰਸ ਲਈ ਤਾਂ ਗਈ ਸੀ ਪਰ ਲੇਕਿਨ ਉਹਨਾਂ ਨੇ ਵੀ ਜਾਬਤੇ ਵਿੱਚ ਆਪਣੇ ਆਪ ਨੂੰ ਰੱਖਿਆ ਐਵੇਂ ਉਹਨਾਂ ਦੇ ਉੱਤੇ ਕੋਈ ਆਪਾ ਦੋਸ਼ ਲਾਈਏ ਨਹੀਂ ਉਹ ਵੀ ਜਾਬਤੇ ਵਿੱਚ ਹੀ ਲਗ ਭਗ ਰਹੇ ਆ ਹੁਣ ਕੀ ਦੇਖਦੇ ਹਾਂ ਅੱਗੇ ਜਥੇਦਾਰ ਹੋਣਾਂ ਨੂੰ ਲੈ ਕੇ ਕੋਈ ਉਹਨਾਂ ਦੀ ਨਿਯੁਕਤੀ ਨੂੰ ਲੈ ਕੇ ਕੁਝ ਹੋਰ ਅੱਗੇ ਕਰੋਗੇ ਤੁਸੀਂ ਕਿਉਂਕਿ ਤੁਸੀਂ ਕਿਹਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਘਰ ਦੀ ਵੀ ਜਿਹੜਾ ਘਰਾਓ ਕੀਤਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੀਆਂ ਸਿੱਖ ਸੰਪਰਦਾਵਾਂ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਅਸੀਂ ਸਾਰੇ ਬੈਠ ਕੇ ਇਸ ਉੱਤੇ ਵਿਚਾਰ ਕਰਾਂਗੇ ਹਨ ਹੈਡ ਗ੍ਰੰਥੀ ਭਾਈ ਰਗਵੀਰ ਸਿੰਘ ਜੀ ਨੇ ਗੱਲਬਾਤ ਕਰਦੇ ਹਨ ਭਾਈ ਸਾਹਿਬ ਕਿਵੇਂ ਦੇਖਦੇ ਹੋ ਜਿਹੜਾ ਟਕਰਾਅ ਸੀ ਉਹ ਹੁਣੋਂ ਟਲ ਗਿਆ ਹੈਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 6 ਜੂਨ ਦਾ ਦਿਨ ਹੈ ਜੋ ਕਿ ਸਮੁੱਚੇ ਸਿੱਖ ਪੰਥ ਵਾਸਤੇ ਬਹੁਤ ਵੱਡੀ ਇੱਕ ਮਹੱਤਤਾ ਰੱਖਦਾ ਹੈ ਬਹੁਤ ਸਤਿਕਾਰ ਵਾਲਾ ਅੱਜ ਦਿਨ ਹੈ ਕਿ ਅੱਜ ਦੇ ਦਿਨ ਜੂਨ 1984 ਨੂੰ ਭਾਰਤ ਦੀ ਕਾਂਗਰਸੀ ਹਕੂਮਤ ਨੇ ਭਾਰਤੀ ਫੌਜ ਟੈਂਕਾਂ ਅਤੇ ਤੋਪਾਂ ਦੇ ਨਾਲ ਲੈਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਹਰਮੰਦਰ ਸਾਹਿਬ 'ਤੇ ਚੜਾਈ ਸ਼੍ਰੀ ਹਰਮੰਦਰ ਸਾਹਿਬ ਜੀ ਨੂੰ ਗੋਲੀਆਂ ਵੱਜੀਆਂ ਔਰ ਅਸ਼ੀਰ ਇਕਾਲ ਤਖਤ ਸਾਹਿਬ ਜੀ ਨੂੰ ਟੈਂਕਾਂ ਤੇ ਤੋਪਾਂ ਤੇ ਗੋੜਿਆਂ ਦੇ ਨਾਲ ਭਾਰਤੀ ਹਕੂਮਤ ਨੇ ਫੌਜ ਨੇ ਟੈਟੇਰੀ ਕੀਤਾ ਇਸ ਚੜ੍ਹ ਕੇ ਆਈ ਹੋਈ ਫੌਜ ਦਾ ਮੁਕਾਬਲਾ 20ਵੀਂ ਸਦੀ ਦੇ ਮਹਾਨ ਜਰਨੈਲ ਮਰਦੇ ਮੁਜਾਹਿਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮਿਤਕ ਸਾਲ ਦੇ 14ਵੇਂ ਮੁਖੀ ਉਹਨਾਂ ਨੇ ਆਪਣੇ ਸਾਥੀ ਸੰਗਾਂ ਨੂੰ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਜਰਨਲ ਭਾਈ ਸੁਖਬੀਖ ਸਿੰਘ ਜੀ ਬੱਟਾਰਾ ਸਿੰਘ ਜੀ ਅਤੇ ਆਪਣੇ ਸਾਥੀ ਸਿੰਘਾਂ ਦੇ ਨਾਲ ਚੜ ਕੇ ਆਈ ਹੋਈ ਫੌਜ ਦਾ ਬਹੁਤ ਦ੍ਰਿੜਤਾ ਬੜੀ ਸੂਰਬੀਰਤਾ ਬੜੀ ਦਲੇਰੀ ਦੇ ਨਾਲ ਉਹਨਾਂ ਨੇ ਮੁਕਾਬਲਾ ਕੀਤਾ ਅਤੇ ਆਪ ਅੱਜ ਦੇ ਦਿਨ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਨਮੁਖ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਪਿਛਲੇ ਕਈ ਦਿਨਾਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਜ ਦੇ ਦਿਨ ਨੂੰ ਲੈ ਕੇ ਬਹੁਤ ਵੱਡਾ ਇੱਕ ਚਿੰਤਾ ਦਾ ਵਿਸ਼ਾ ਪੂਰੀ ਕੌਮ ਦੇ ਵਿੱਚ ਬਣਿਆ ਹੋਇਆ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿਉਂਕਿ ਸਮੁੱਚੀਆਂ ਇਤਰਾ ਇੱਕ ਹੈ ਰੰਗ ਅਸਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਟਕਰਾਓ ਨਹੀਂ ਹੋਣਾ ਚਾਹੀਦਾ ਔਰ ਅੱਜ ਗੁਰੂ ਹਰਗੋਬਿੰਦ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਕਿ ਬਿਨਾਂ ਕਿਸੇ ਟਕਰਾਅ ਤੋਂ ਬਿਨਾਂ ਕਿਸੇ ਬਹਿਸ ਤੋਂ ਬਿਨਾਂ ਕਿਸੇ ਪ੍ਰਕਾਰ ਦੀ ਕੋਈ ਨੁਕਚੋਕ ਤੋਂ ਜਿਹੜਾ ਅੱਜ ਦਾ 6 ਜੂਨ ਦਾ ਸਮਾਗਮ ਸੀ ਉਹ ਸੰਪੰਨ ਹੋਇਆ ਔਰ ਸਮੁੱਚੇ ਖਾਲਸਾ ਪੰਥ ਨੇ ਸਮੂਹ ਜਥੇਬੰਦੀਆਂ ਨੇ ਜੁੜ ਕੇ ਸ਼ਹੀਰੀ ਅਕਾਲ ਤਖਤ ਸਾਹਿਬ ਦਿੱਤੇ ਸ਼ਹੀਦਾਂ ਨੂੰ ਆਪਣਾ ਜੋ ਸਤਕਾਰ ਹੈ ਉਹ ਪੇਟ ਕੀਤਾ ਭਾਈ ਸਾਹਿਬ ਦੋ ਤਿੰਨ ਮਿੰਟ ਲੈਣੇ ਤੁਹਾਡੇ ਕਿਉਂਕਿ ਤੁਹਾਨੂੰ ਸਿੱਖੋਂ ਬੜੇ ਧਿਆਨ ਨਾਲ ਸੁਣਦੀ ਹੈ ਕਿ ਤੁਹਾਡਾ ਇੱਕ ਅਲੱਗ ਸਤਕਾਰ ਹੈਗਾ ਮੇਰੇ ਇੱਕ ਦੋ ਸਵਾਲ ਨੇ ਪਹਿਲਾ ਸਵਾਲ ਇਹ ਹੀ ਹੈ ਕਿ ਜਿਹੜਾ ਅੱਜ ਦਾ ਦਿਨ ਸੀਗਾ ਕਿਹਾ ਜਾ ਰਿਹਾ ਸੀ ਕਿ ਜੱਦਾਰ ਗਿਆਨੀ ਕੁਲਦੀਪ ਸਿੰਘ ਗਰਗੱਜ ਸਨਮਾਨਨਾ ਕਰਨ ਸਾਰੀਆਂ ਸੰਪਰਦਾਵਾਂ ਦੇ ਬਲੋਂ ਇਹ ਗੱਲ ਕਹੀ ਗਈ ਖਾਸ ਤੌਰ ਤੇ ਦਮਦਮੇ ਟਕਸਾਲ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਦੇ ਵੱਲੋਂ ਔਰ ਦੂਜੇ ਪਾਸੇ ਅੱਜ ਉਹਨਾਂ ਨੇ ਅਰਦਾਸ ਕੀਤੀ ਹੈ ਅਰਦਾਸ ਤੋਂ ਬਾਅਦ ਸਾਰੀ ਜਿਹੜੀ ਪ੍ਰਕਿਰਿਆ ਸੀ ਸ਼ੀਦਾਂ ਨੂੰ ਸਨਮਾਨ ਦੇਣ ਦੀ ਉਹ ਐ ਜੀ ਪੀ ਸੀ ਨੇ ਨਿਭਾਈ ਹੈ ਬੜਾ ਵਧੀਆ ਹੋਇਆ ਕਿ ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਾ ਹਾਂ ਕਿ ਅੱਜ ਦਾ ਦਿਨ ਜਿਹੜਾ ਸੀ ਬਿਨਾਂ ਕਿਸੇ ਟਕਰਾਅ ਤੋਂ ਕਿਉਂਕਿ ਅੱਜ ਟਕਰਾਅ ਨਹੀਂ ਚਾਹੀਦਾ ਅੱਜ ਤਾਂ ਉੱਥੇ ਬੈਠ ਕੇ ਹੱਥ ਜੋੜ ਕੇ ਬੈਠਣ ਦਾ ਸਤਿਗੁਰਾਂ ਨੂੰ ਸੀਸ ਝੁਕਾ ਕੇ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਨ ਸੀ ਔਰ ਜਿਹੜਾ ਬਿਨਾਂ ਟਕਰਾ ਤੋਂ ਇਹ ਦਿਨ ਜਿਹੜਾ ਸੀ ਉਹ ਗੁਜ਼ਰ ਗਿਆ ਉਸ ਮਾਕਮੇ ਹੋ ਗਿਆ ਬਹੁਤ ਸਤਗੁਰਾਂ ਨੇ ਕਿਰਪਾ ਕੀਤੀ ਹੈ ਜੀ ਭਾਈ ਸਾਹਿਬ ਤੁਸੀਂ ਜਥੇਦਾਰ ਦੀ ਨਿਯੁਕਤੀ ਨੂੰ ਕਿਵੇਂ ਦੇਦੇ ਹੋ ਕਿਉਂਕਿ ਤੁਸੀਂ ਖੁਦ ਜਥੇਦਾਰ ਰਹੇ ਹੋਗੇ ਔਰ ਦਾ ਸਭ ਤੋਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸ਼ਹੀਦਾਂ ਦਾ ਸਨਮਾਨ ਨਹੀਂ ਕਰਨਗੇ ਜਿਵੇਂ ਤੁਹਾਨੂੰ ਪਹਿਲਾਂ ਦੱਸ ਰਏ ਸੀ ਜੋ ਸਾਡੇ ਸੋਰਸਸ ਲਗਾਤਾਰ ਦੱਸ ਰਹੇ ਸੀ ਕਿ ਅਰਦਾਸ ਸਿਰਫ ਜਿਹੜਾ ਭਾਈ ਸਾਹਿਬ ਕਰਨਗੇ ਪਰ ਉਸ ਤੋਂ ਬਾਅਦ ਐਸਜੀਪੀਸੀ ਪ੍ਰਧਾਨ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਵੱਲੋਂ ਹੀ ਸਨਮਾਨ ਕੀਤਾ ਜਾਏਗਾ ਤਾਂ ਉਹੀ ਜਿਹੜਾ ਬਿਲਕੁਲ ਤਸਵੀਰ ਸਾਹਮਣੇ ਆ ਰਹੀ ਹੈ ਮੈਂ ਕਹੂੰਗਾ ਪਿੱਛੇ ਦਿਖਾਇਆ ਜਾਵੇ ਬਲਜਿੰਦਰ ਤਾਂ ਤਸਵੀਰਾਂ ਤੋਂ ਹੀ ਦੇਖ ਸਕਦੇ ਹੋ ਹੁਣੇ-ਹੁਣੇ ਅਨਾਉਂਸਮੈਂਟ ਐ ਤੋਂ ਹੋਈ ਹੈ ਕਿ ਐਸਜੀਪੀਸੀ ਪ੍ਰਧਾਨ ਧਾਮੀ ਜਿਹੜੇ ਨੇ ਉਹ ਸਨਮਾਨ ਕਰਨਗੇ ਸ਼ਹੀਦਾਂ ਦਾ ਸ਼ਹੀਦਾਂ ਦੇ ਪਰਿਵਾਰਾਂ ਦਾ ਔਰ ਤੁਸੀਂ ਦੇਖ ਸਕਦੇ ਹੋਗੇ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਤਾਂ ਇੱਥੋਂ ਤਸਵੀਰ ਕਲੀਅਰ ਹੋ ਜਾਂਦੀ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਜਥੇਦਾਰ ਐਕਟਿੰਗ ਅਕਾਲ ਤਖਤ ਸਾਹਿਬ ਦੇ ਉਹਨਾਂ ਦੇ ਵੱਲੋਂ ਸਨਮਾਨ ਨਹੀਂ ਕੀਤਾ ਜਾਊਗਾ ਬਲਜਿੰਦਰ ਜ਼ੂਮ ਕੀਤਾ ਜਾਏ ਬਿਲਕੁਲ ਸਰੋਪਾ ਜੈਨ ਦੀ ਤਸਵੀਰ ਜਿਹੜੀ ਆ ਉਹ ਦਿਖਾਈ ਜਾਵੇ ਨਾਲ-ਨਾਲ ਕਿਉਂਕਿ ਜਿਹੜਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਇਹ ਮੌਜੂਦ ਜਿੱਥੇ ਅਸੀਂ ਖੜੇ ਆ ਉਤੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਤਾਂ ਲਗਾਤਾਰ ਜੋ ਗੱਲ ਕਹੀ ਜਾ ਰਹੀ ਸੀ ਕਿ ਸਨਮਾਨ ਸ਼ਹੀਦਾਂ ਦਾ ਕੌਣ ਕਰੇਗਾ ਔਰ ਸਿੱਖ ਸੰਪਰਦਾਵਾਂ ਤਮਾਮ ਜਥੇਬੰਦੀਆਂ ਲਗਾਤਾਰ ਇੱਕੋ ਗੱਲ ਕਹਿ ਰਹੀਆਂ ਸੀ ਕਿ ਸਨਮਾਨ ਜਿਹੜਾ ਹੈ ਭਾਈ ਜਥੇਦਾਰ ਗੜਗਾ ਜਨਾ ਕਰਨਾ ਕਿਸੇ ਹੋਰ ਤੋਂ ਕਰਵਾਇਆ ਜਾਵੇ ਤਾਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਸਨਮਾਨ ਹੁਣ ਕਰ ਰਹੇ ਨੇ ਜਿਹੜੇ ਸ਼ਹੀਦ ਪਰਿਵਾਰਾਂ ਦਾ ਤਾਂ ਤਸਵੀਰਾਂ ਤੋਂ ਹੀ ਦੇਖ ਸਕਦੇ ਹੋ ਸਰੋਪਾ ਉਹ ਜਿਹੜੇ ਐ ਲੈ ਕੇ ਜਾ ਚੁੱਕੇ ਨੇ ਬਾਹਰੋਂ ਸਰੋਪਾ ਉਹ ਜਿਹੜੇ ਨੇ ਉਹ ਲੈ ਜਾ ਰਹੇ ਨੇ ਅੰਦਰ ਜਿਹੜਾ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈਗਾ ਤਾਂ ਲਗਾਤਾਰ ਨਿਹੰਗ ਜਥੇਬੰਦੀਆਂ ਅੰਦਰ ਖੜੀਆਂ ਸੀ ਔਰ ਨਾਲ ਮੌਕੇ ਤੇ ਜਿਹੜਾ ਦਮਦਮੇ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਜੀ ਉਹ ਵੀ ਮੌਕੇ ਤੇ ਸੀ ਭਾਈ ਜਸਬੀਰ ਸਿੰਘ ਰੋਡੇ ਵੀ ਉੱਥੇ ਸੀ ਔਰ ਦੂਜੇ ਪਾਸੇ ਜਿਹੜੇ ਬਾਬਾ ਬਲਵੀਰ ਸਿੰਘ ਨੇ ਬੁੱਢਾ ਦਲ ਦੇ ਉਹ ਵੀ ਮੌਕੇ ਤੇ ਮੌਜੂਦ ਨੇ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਜ਼ੂਮ ਕਰਕੇ ਮੈਂ ਕਹੂੰਗਾ ਬਲਜੰਦ ਦਿਖਾਇਆ ਜਾਵੇ ਕਿਉਂਕਿ ਜਿੱਤੇ ਸਰੋਪਾ ਜਿਹੜੇ ਦਿੱਤੇ ਜਾ ਰਹੇ ਨੇ ਤਾਂ ਇਹ ਤਸਵੀਰਾਂ ਨੇ ਇਹ ਤਸਵੀਰਾਂ ਨੇ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਸਨਮਾਨ ਨਹੀਂ ਕੀਤਾ ਸਨਮਾਨ ਕੀਤਾ ਸ਼ਹੀਦਾਂ ਦਾ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਜਿਹੜਾ ਕੀਤਾ ਹੈਗਾ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਔਰ ਐਸਜੀਪੀਸੀ ਦੇ ਵੱਲੋਂ ਇਹ ਸਨਮਾਨ ਕੀਤਾ ਗਿਆ ਹੈਗਾ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਸਰੋਪਾਉ ਦੀ ਜਿਹੜੀ ਪ੍ਰਕਿਰਿਆ ਉਹ ਤੁਹਾਨੂੰ ਦਿਖਾ ਰਹੇ ਹੈ ਸਰੋਪਾਉ ਜਿਹੜੇ ਨੇ ਇਹ ਦਿੱਤੇ ਜਾ ਰਹੇ ਨੇ ਸਰੋਪਾਉ ਦੇ ਕੇ ਭੇਟ ਕਰਕੇ ਸਨਮਾਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈਗਾ ਸ਼ਹੀਦਾਂ ਦੇ ਪਰਿਵਾਰਾਂ ਦਾ ਤਾਂ ਤਸਵੀਰਾਂ ਸ਼੍ਰੀਕਾਲ ਤੱਕ ਸਾਥ ਤੋਂ ਤੁਹਾਨੂੰ ਦਿਖਾ ਰਹੇ ਟਕਰਾਹ ਹੁਣੋਂ ਟਲ ਗਿਆ तमाम ਜਥੇਬੰਦੀਆਂ ਜਿਹੜੀਆਂ ਉਹ ਬਾਹਰ ਆਈਆਂ ਨੇ ਕਿਉਂਕਿ ਪਹਿਲਾਂ ਅੰਦਰ ਸੀ ਤਾਂ ਹੁਣ ਸਾਰੀਆਂ ਇੱਕ ਇੱਕ ਕਰਕੇ ਬਾਹਰ ਆ ਰਹੀਆਂ ਨੇ ਕਿਉਂਕਿ ਉਹ ਅੰਦਰ ਤਾਂ ਗਈਆਂ ਸੀ ਕਿ ਸਨਮਾਨ ਜਿਹੜਾ ਜਥੇ ਦਾ ਕੁਲਦੀਪ ਸਿੰਘ ਗੜਗੱਜ ਹੋਣਾ ਤੋਂ ਨਹੀਂ ਹੋਣ ਦੇਣਾ ਪਰ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਵੀ ਇਹ ਗੱਲ ਸਮਝੀ ਹੈ ਕਿ ਟਕਰਾ ਨਾ ਹੋਵੇ ਟਕਰਾ ਨਾ ਹੋਣ ਕਰਕੇ ਜਿਹੜਾ ਉਹਨਾਂ ਨੇ ਵੀ ਇੱਕ ਸਮਝਦਾਰੀ ਦਿਖਾਈ ਹੈ ਕਿ ਉਹ ਅਰਦਾਸ ਕਰਕੇ ਅਰਦਾਸ ਤੋਂ ਬਾਅਦ ਬੈਠ ਗਏ ਤੇ ਬਾਕੀ ਸਨਮਾਨ ਐਸਜੀਪੀਸੀ ਨੇ ਕੀਤਾ ਆਸੀਂ ਵੀ ਲਗਾਤਾ ਤੁਹਾਨੂੰ ਇਹ ਦੱਸ ਰਹੇ ਕਿ ਦੱਸ ਰਹੇ ਸੀ ਕਿ ਸਾਡੇ ਸਰਸਿਸ ਇਹ ਹੀ ਦੱਸ ਰਹੇ ਨੇ ਕਿ ਅਰਦਾਸ ਕਰਨਗੇ ਸਿਰਫ ਅਰਦਾਸ ਤੋਂ ਬਾਅਦ ਜਿੰਨਾ ਜਿਹੜਾ ਸਨਮਾਨ ਹੋਊਗਾ ਉਹ ਸਨਮਾਨ ਹੈ ਉਹ ਐਸਜੀਪੀਸੀ ਦੇ ਵੱਲੋਂ ਹੀ ਕੀਤਾ ਜਾਏਗਾ ਭਾਈ ਕੁਲਦੀਪ ਸਿੰਘ ਗੜਗਾਜੋ ਸਨਮਾਨ ਨਹੀਂ ਕਰਨਗੇ ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹਿਆਂਗੇ ਇਹ ਤਸਵੀਰਾਂ ਨੇ ਸ਼੍ਰੀ ਕਾਲ ਤਖਤ ਸਾਹਿਬ ਦੀਆਂ ਜਿੱਥੇ ਨਿਹੰਗ ਸੰਪਰਦਾਵਾਂ ਵੀ ਪਹੁੰਚੀਆਂ ਹੋਈਆਂ ਸੀ ਔਰ ਸਰੋਪਾ ਜਿਹੜੇ ਨੇ ਉਹ ਸਾਰੇ ਸਹੀਦ ਪਰਿਵਾਰਾਂ ਨੂੰ ਦਿੱਤੇ ਜਾ ਰਹੇ ਨੇ ਕੈਮਰਾ ਪਰਸਨ ਬਲਜਿੰਦਰ ਨਾਮ ਮਨਦੀਪ ਜੋਤ ਸ਼੍ਰੀ ਹਰਮੰਦ ਸਾਹਿਬ